ਬਹੁਤ ਮਾੜੀ ਖਬਰ ਦੱਸਣ ਜਾ ਰਿਹਾ ਤੁਹਾਨੂੰ ਬਈ। Jamana ਦੇ ਵਿੱਚ ਰਖਲਾ ਕੇਰਲਾ ਤੋਂ ਇੰਡੀਆ ਤੋਂ ਕੁੜੀ ਗਈ ਸੀ, ਠੀਕ ਹੈ ਨਾ। Jamana ਦੇ ਵਿੱਚ ਨਰਸ ਮਤਲਬ ਕੰਮ ਕਰਦੀ ਸੀ, ਨਰਸ ਦਾ ਕੰਮ ਕਰਦੀ ਸੀ ਅਤੇ ਬਹੁਤ ਭੈੜੀ ਖਬਰ ਹੈ, ਉਹਨੂੰ ਫਾਂਸੀ ਹੋ ਰਹੀ ਹੈ 16 ਜੁਲਾਈ ਨੂੰ ਸੁਬਾਹ 4 ਵਜੇ, ਠੀਕ ਹੈ ਨਾ। ਅਤੇ ਇਹ ਬਹੁਤ ਮੰਦਭਾਗੀ ਖਬਰ ਹੈ ਇਹ, ਕਿਉਂਕਿ Jamana ਦੇ ਵਿੱਚ ਜਾ ਕੇ ਉਹ, ਕਿਉਂਕਿ ਪ੍ਰਵਾਸ ਇੰਨਾ ਹੋ ਰਿਹਾ ਇੰਡੀਆ ਦੇ ਵਿੱਚ, ਗੱਲਾਂ ਛੱਡ ਦੇ, ਠੀਕ ਹੈ, ਇੰਨਾ ਪ੍ਰਵਾਸ ਹੋਇਆ ਗੱਲਾਂ ਛੱਡ ਦੇ। ਕਿਉਂ ਜਾ ਰਹੇ ਆ Jamana ਦੇ ਵਿੱਚ? ਤਾਂ ਨਾਲੇ ਗ੍ਰਹਿ ਯੁੱਧ ਵਾਲਾ ਮਸਲਾ ਬਣਿਆ ਪਿਆ ਸੀ ਉਹਦਾ। ਉਹ ਇੱਥੇ ਆਈ, 10 ਦੇ ਵਿੱਚ ਗਈ ਸੀ, 14 ਦੇ ਵਿੱਚ ਵਾਪਸ ਆਈ, 2014 ਦੇ ਵਿੱਚ। ਅਤੇ ਉਹਨੇ ਵਿਆਹ ਕਰਵਾਇਆ ਮੈਥਿਊ ਨਾਂ ਦੇ ਮੁੰਡੇ ਦੇ ਨਾਲ। ਅਤੇ ਫਿਰ ਉਹਨੇ ਰੱਖ ਲਾ ਵੀ ਉੱਥੇ ਗਏ, ਉਹਨਾਂ ਦੇ ਬੱਚਾ ਹੋਇਆ, ਇੱਕ ਕੁੜੀ ਹੋਈ, ਠੀਕ ਹੈ ਨਾ। ਅਤੇ ਜਦੋਂ ਉਹ ਰੱਖ ਲਾ, ਉਹ ਤੋਂ ਬਾਅਦ ਇੱਕ ਉਹਦਾ ਨਾਂ ਹੈਗਾ ਤਲਾਲ ਅਬਦੂ ਬੇਦੀ ਨਾਂ ਦੇ ਨਾਂ ਇੱਕ ਕੱਪੜਾ ਵਪਾਰੀ ਆ, ਉਹਦਾ ਖੂਨ ਹੋ ਜਾਂਦਾ, ਠੀਕ ਹੈ ਜੀ। ਉਹ ਮੈਂ ਕਹਾਣੀ ਦੱਸੂਗਾ ਅਗਾਂਹ ਅੱਗੇ ਕਿਵੇਂ ਗੱਲ ਬਣੀ ਉਹ। ਅਤੇ ਉਹ ਰੱਖ ਲਾ ਜਦੋਂ ਉੱਥੇ ਉਹ ਉਦੋਂ ਘਰ ਵਾਲਾ ਬਿਜਲੀ ਦਾ ਕੰਮ ਕਰਦਾ, ਮਕੈਨਿਕ ਸੀ, ਅਤੇ ਉਹਨੂੰ ਕੋਈ ਰੁਪਈਆ ਹੀ ਨਹੀਂ ਬਣਦੇ। ਅਤੇ ਉਹ ਆਖ ਦਿੰਦੀ ਆ ਵੀ ਇੱਥੇ ਲੜਾਈ ਝਗੜੇ ਜਦੋਂ ਹੋਣ ਲੱਗ ਪਏ ਅਤੇ ਤੂੰ ਕੁੜੀ ਨੂੰ ਲੈ ਕੇ ਇੰਡੀਆ ਜਾ ਵੜਾ, ਅਤੇ ਇੰਡੀਆ ਆ ਜਾਂਦਾ, ਇੱਥੇ ਆ ਜਾਂਦਾ ਇੰਡੀਆ। ਅਤੇ ਉਹ ਤੋਂ ਬਾਅਦ ਜਦੋਂ ਗ੍ਰਹਿ ਯੁੱਧ ਲੱਗ ਜਾਂਦਾ ਉੱਥੇ, ਉਦੋਂ ਪਹਿਲਾਂ ਸੱਚ ਜਿਹੜਾ ਅਬਦੂ ਹੈ, ਦਲਾਲ ਅਬਦੂ ਬੇਦੀ ਕੱਪੜਾ ਵਪਾਰੀ, ਉਹਦੇ ਨਾਲ ਗੱਲ ਕਰਦੀ ਹੈ, ਉਹਦੇ ਨਾਲ ਗੱਲਬਾਤ ਮਤਲਬ ਦਵਾਈ ਲੈਣ ਜਾਂਦਾ ਉਹ ਵੀ ਇਸ ਕਲੀਨਿਕ ਦੇ ਵਿੱਚ, ਅਤੇ ਉਹ ਕਈ ਨਰਸਾਂ ਕੰਮ ਕਰਦੀਆਂ ਕਿਸੇ ਖਾਤਰ ਉੱਥੇ। ਬਾਹਰੋਂ ਜਾ ਕੇ ਆਪਦੀ ਆਪ ਦੁਕਾਨ ਨਹੀਂ ਕਰਾ ਸਕਦਾ Jamana ਦੇ ਵਿੱਚ, ਉਹ ਸ਼ਰੀਆ ਕਾਨੂੰਨ ਦੇ ਅਧੀਨ ਹੀ ਚੱਲਦਾ ਉਹਨਾਂ ਦਾ ਸਾਰਾ ਕੁਛ, ਤਾਂ ਹੀ ਤਾਂ ਫਾਂਸੀ ਹੋ ਰਹੀ ਹੈ। ਬਲੱਡ ਮਨੀ ਵੀ ਦੇ ਰਹੇ ਸੀ ਇੱਥੋਂ ਦੇ, ਮਤਲਬ ਕਿ ਕਈ ਹੁੰਦੇ ਨਾ ਸੇਵਾ ਕਰਨ ਵਾਲੇ, ਪੈਸੇ ਇਕੱਠੇ ਕੀਤੇ, $1 ਮਿਲੀਅਨ ਆਖਤਾ ਸੀ, ਪਰ ਨਹੀਂ ਮੰਨਿਆ ਉਹ, ਉਹਦਾ ਪਰਿਵਾਰ ਨਹੀਂ ਮੰਨਿਆ। ਉਹ ਕਹਿੰਦੇ ਅਸੀਂ ਬਲੱਡ ਮਨੀ ਨਹੀਂ ਲੈਣੀ। ਅਤੇ ਮਤਲਬ ਜਦੋਂ ਨਾ ਹੀ ਕਹੀ ਤੀ $1 ਮਿਲੀਅਨ ਨੂੰ ਨਾ ਕਹਿ ਤੀ, ਅਤੇ ਉਹ ਕਦੋਂ ਮੰਨਦੇ ਆ? ਭਾਉਂਦੇ ਹੁਣ ਕਿੰਨਾ ਹੀ ਆਖਦੇ। ਭਾਰਤ ਸਰਕਾਰ ਨੇ ਵੀ ਹੱਥ ਖੜ੍ਹੇ ਕਰ ਲਏ। ਇੱਥੇ ਐਡੇ ਬੇਵਕੂਫ ਪਏ ਆ, ਇੱਥੇ ਸੁਪਰੀਮ ਕੋਰਟ ਦੇ ਵਿੱਚ ਕੇਸ ਕਰਤਾ ਵੀ ਉਹਨਾਂ ਨੂੰ ਇਨਸਾਫ ਦਿਓ। ਅਤੇ ਉਹ ਜੱਜਾਂ ਜਿਹੜੇ ਤਿੰਨ ਬੈਂਚ ਜੱਜ ਬੈਠੇ ਸੀ, ਉਹਨਾਂ ਯਾਰ ਲਾ ਤਾ, ਕਹਿੰਦਾ ਆਪਣੇ ਦੇਸ਼ ਦਾ ਕਾਨੂੰਨ ਆਪਣੇ ਦੇਸ਼ 'ਚ ਚੱਲੂਗਾ, ਦੂਜੇ ਦੇਸ਼ਾਂ 'ਚ ਕਿਵੇਂ ਚੱਲ ਜਾਊਗਾ ਕਾਨੂੰਨ? ਉਹ ਸ਼ਰੀਆ ਕਾਨੂੰਨ ਦੇ ਅਧੀਨ ਚੱਲ ਰਿਹਾ ਅਤੇ ਨਾ ਹੀ ਆਪਣੇ ਇੰਨੇ ਉਹਨਾਂ ਨਾਲ ਮਤਲਬ ਕਿ ਸੰਬੰਧ ਹੈਗੇ ਆ ਭਾਰਤ ਦੇ। ਭਾਰਤ ਸਰਕਾਰ ਕਹਿੰਦੀ ਸੀ, ਕਿਉਂਕਿ ਉਹ ਭਾਰਤ ਸਰਕਾਰ ਨੇ ਵਕੀਲ ਕੀਤਾ ਸੀ, ਕਹਿੰਦੇ ਆਪਣੇ ਇੰਨੇ ਸੰਬੰਧ ਵੀ ਨਹੀਂ ਚੰਗੇ Jamana ਨਾਲ। ਅਤੇ ਉਹਨੇ ਰੱਖ ਲਿਆ ਕੱਪੜਾ ਵਪਾਰੀ ਨਾਲ ਜਦੋਂ ਗੱਲਬਾਤ ਕੀਤੀ ਕਿ ਮੈਂ ਕਲੀਨਿਕ ਕਰਨਾ ਚਾਹੁੰਦੀ ਹਾਂ, ਵੀ ਇੰਨੇ ਜਣਿਆਂ 'ਚ ਮੈਨੂੰ ਤਾਂ ਤਨਖਾਹ ਥੋੜ੍ਹੀ ਦਿੰਦੇ ਆ, ਅਤੇ ਜੇ ਕੁਛ ਰਸਤਾ ਕੱਢ ਸਕਦਾ। ਉਹਨੇ ਆਪਦੇ ਨਾਂ 'ਤੇ ਮਤਲਬ ਕਿ ਕਲੀਨਿਕ ਖੁਲ੍ਹਵਾ ਤਾ ਅਤੇ 50-50 ਪਾਰਟਨਰਸ਼ਿਪ ਕਰ ਲਈ ਜਦੋਂ। ਅਤੇ ਉਦੋਂ ਬਾਅਦ ਰੱਖ ਲਾ ਗ੍ਰਹਿ ਯੁੱਧ ਉੱਥੇ ਲੱਗ ਗਿਆ ਅਤੇ ਉਹਦੇ ਘਰ ਵਾਲਾ ਅਤੇ ਕੁੜੀ ਉਹਦੀ ਤਾਂ ਪਹਿਲਾਂ ਹੀ ਆ ਗਏ ਸੀ ਅਤੇ ਉਹ ਉੱਥੋਂ ਆਉਣਾ ਚਾਹੁੰਦੀ ਸੀ। ਉਹਨੇ ਪੈਸੇ ਜਿੰਨੇ ਕਮਾਉਣੇ ਸੀ ਕਮਾ ਲਏ ਸੀ, ਉਹਨੂੰ ਐਂ ਸੀ ਇੱਥੇ ਆ ਕੇ ਵਧੀਆ ਮੈਂ ਆਪਦੀ ਜ਼ਿੰਦਗੀ ਸ਼ੁਰੂ ਕਰ ਲੂੰਗੀ। ਅਤੇ ਪਾਸਪੋਰਟ ਉਹਦੇ ਕੋਲੇ ਸੀ, ਉਹਨੇ ਆਪਦੇ ਕੋਲੇ ਪਾਸਪੋਰਟ ਰੱਖ ਰੱਖਿਆ ਸੀ ਉਹਦਾ। ਅਤੇ ਦੱਸੋ ਵੀ ਕੀ ਹੋ ਰਿਹਾ ਦੁਨੀਆ ਦੇ ਵਿੱਚ, ਇੰਨਾ ਧੱਕਾ, ਤੂੰ ਪਾਸਪੋਰਟ ਦੇ ਦੇ। ਅਤੇ ਉਹਨੇ ਮਤਲਬ ਬੇਹੋਸ਼ ਕਰਨ ਵਾਲਾ ਇੰਜੈਕਸ਼ਨ ਲਾ ਤਾ, ਟੀਕਾ ਲਾ ਤਾ ਅਤੇ ਉਹ ਓਵਰਡੋਜ਼ ਲੱਗ ਗਿਆ ਅਤੇ ਉਹਦੀ ਮੌਤ ਹੋ ਗਈ। ਹੁਣ 16 ਜੁਲਾਈ ਦੇ ਸੁਬਾਹ 4 ਵਜੇ ਉਹਨੂੰ ਫਾਂਸੀ ਹੋ ਜੂਗੀ। ਠੀਕ ਹੈ ਜੀ, ਆਹ ਕਹਾਣੀ ਹੈ। ਅਤੇ ਪਲੀਜ਼ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ YouTube 'ਤੇ ਲਾਜ਼ਮੀ। ਅਤੇ ਇਹ ਮੇਰੇ ਤੇ ਤਾਂ ਰੱਖ ਲਾ ਇੱਕ ਜਣਾ ਹੈਗਾ ਇੱਥੇ, ਅਤੇ ਤੁਸੀਂ ਯਾਰ ਇਹਨੂੰ ਉਹ ਘੰਟੀ ਆ ਔਲ ਵਾਲਾ ਘੰਟੀ, ਉਹ ਘੰਟੀ ਜਿਹੀ ਵਜਾ ਦਿਓ ਯਾਰ ਭਰਾ। Thank you.